ਗੁਰਮੁਖੋ, ਜਨਮ ਆਪਣਾ ਸਫਲ ਕਦ ਹੁੰਦਾ? ਗੁਰਮੁਖ ਜਨਮ ਸਕਾਰਥਾ ਸੱਚੇ ਸ਼ਬਦ ਲਗਨ। ਜਾਂ ਸੱਚੇ ਸ਼ਬਦ ਦੇ ਨਾਲ ਪਿਆਰ ਪੈ ਗਿਆ ਜੋ ਆਪਣੇ ਅੰਦਰ ਆ, ਜਿਹੜਾ ਜਨਮ ਸਾਡਾ ਉਹ ਮੰਨਿਆ ਜਾਂਦਾ ਸੀ ਜਦੋਂ ਉਸ ਅੰਮ੍ਰਿਤ ਰਸ ਦੇ ਭਰਪੂਰ ਕਿਰਪਾ ਜਿਹਾ ਕਰਦਾ, ਸਾਨੂੰ ਯਕੀਨ ਦਵਾਉਂਦਾ। ਸੱਤ ਸੌ ਪਚਵੰਜਾ ਅੰਕ 'ਤੇ ਮਾਲਕ ਬਖਸ਼ ਕਰ ਰਿਹਾ ਵੇ ਗੁਰਮੁਖ ਜਨਮ ਸਕਾਰਤਾ ਸੱਚੇ ਸ਼ਬਦ ਲਗਨ, ਆਤਮ ਰਾਮ ਪ੍ਰਗਾਸਿਆ ਸਹਿਜੇ ਸੁਖ ਹਨ। ਵੀ ਆਤਮਾ ਕਦ ਪ੍ਰਗਟ ਹੁੰਦੀ ਆ? ਜਦ ਸਹਿਜ ਜਾ ਕੇ ਸਭ ਦੇ ਨਾਲ ਪਿਆਰ ਪਾ ਲਿਆ। ਕਿਉਂ ਸਾਰਾ ਸੱਚ ਆ। ਹਰ ਕਾ ਨਾਮ ਸੱਤ ਕਰ ਜਾਣੇ, ਗੁਰ ਕੇ ਪਾਏ ਪਿਆਰੇ। ਇਹਦਾ ਨਾਮ ਆ, ਪਿਆਰ ਆ, ਭਾਵਨਾ ਵਾ, ਉਹਨੂੰ ਸੱਤ ਕਰਕੇ ਜਾਣੇ। ਸੱਚੀ ਵਡਿਆਈ ਗੁਰ ਤੇ ਪਾਈ, ਸੱਚੇ ਨਾਇ ਪਿਆਰੇ। ਇਹ ਚੀਜ਼ ਦਾ ਪਤਾ ਲੱਗਿਆ ਵੀ ਮਾਲਕ ਆ ਜਿਹੜਾ ਬੜਾ ਪਿਆਰਾ ਵਾ, ਕਿਸੇ ਨਾਲ ਵੈਰ ਨਹੀਂ ਕਰਦਾ, ਸਾਰਿਆਂ ਵਿੱਚ ਆ ਬੈਠਾ ਵਾ। ਇੱਕੋ ਸੱਚਾ ਸਭ ਮੈਂ ਵਰਤੇ, ਬਿਰਲਾ ਕੋ ਵਿਚਾਰੇ। ਅਸੀਂ ਹੁਣ ਆਪਣੇ ਦੁਬਿਧਾ ਕਰਦੇ ਹਾਂ, ਇਹ ਮਾੜਾ, ਇਹ ਚੰਗਾ ਵਾ। ਜਿਹਦੀ ਪਿਆਰ ਪੈਂਦਾ ਅਸੀਂ ਸਿਫਤ ਕਰਦੇ ਹਾਂ, ਜਿਹਨਾਂ ਥੋੜ੍ਹੇ ਔਖੇ ਨੇ ਉਹਦੀ ਅਸੀਂ ਨਿੰਦਾ ਚੁਗਲੀ ਕਰਦੇ ਹਾਂ। ਇਸੇ ਤਰ੍ਹਾਂ ਮਾਲਕ ਦੱਸਦੇ ਆ, ਸਾਡਾ ਜੰਮਣਾ ਮਰਨਾ ਮੁੱਕਦਾ ਨਹੀਂ ਹੈਗਾ। ਜੰਮਣਾ ਮਰਨਾ ਕਦ ਮੁੱਕਣਾ? ਜਦ ਅਸੀਂ ਇਸ ਚੀਜ਼ ਦਾ ਵਰਣਨ ਕਰਕੇ ਪਹਿਚਾਣ ਗਏ। ਜੰਮਣਾ ਮਰਨਾ ਹੁਕਮ ਵਰਤੇ, ਗੁਰਮੁਖ ਆਪ ਪਛਾਣੇ। ਜਦ ਇਹਦੀ ਪਹਿਚਾਣ ਕਰਨ ਲੱਗ ਗਏ, ਅਸੀਂ ਦੁਨਿਆਵੀ ਦੇ ਵਿੱਚ ਦੁਨੀਆ ਦੀ ਸਿਫਤ ਕਰਦੇ ਹਾਂ। ਮਾਲਕ ਕਹਿੰਦੇ ਇਹ ਤਾਂ ਮਰ ਜਾਣਾ, ਆਪਾਂ ਮੁੜ ਕੇ ਇਕੱਠ ਨਹੀਂ ਹੋਣਾ। ਅਸੀਂ ਉਹਦੀ ਸਿਫਤ ਕਰੋ ਜਿਹੜਾ ਜੰਮਦਾ ਮਰਦਾ ਨਹੀਂ ਹੈਗਾ। ਦੁਨੀਆ ਨਾ ਸਲਾਹੇ ਜੋ ਮਰ ਵੰਝਸੀ। ਕਹਿੰਦਾ ਜਿਹਨੇ ਮਰ ਕੇ ਜੰਮ ਜੰਮ ਪੇ ਮਰ ਜਾਣਾ, ਉਹਦੀ ਕਾਹਦਾ ਸਲਾਹ ਕਰਨੀ ਆ। ਲੋਕਾਂ ਨਾ ਸਲਾਹੇ ਜੋ ਮਰ ਖਾਕ ਥੀ। ਵੀ ਜਿਹਨੇ ਰਾਖ ਬਣ ਜਾਣਾ, ਉਹਦੀ ਕੀ ਸਿਫਤ ਕਰੋਗੇ? ਵਾਹ ਮੇਰੇ ਸਾਹਿਬਾ ਵਾਹ, ਗੁਰਮੁਖ ਸਦਾ ਸਲਾਹੀਏ ਸੱਚਾ ਬੇਪਰਵਾਹ। ਗੁਰਮੁਖ ਗੁਰਮੁਖ ਕਿਹਾ ਕਿਹਨੂੰ ਆ? ਜੋ ਮਾਲਕ ਦੇ ਦਰ ਤੇ ਪ੍ਰਵਾਨ ਆ, ਜਿਹਦਾ ਕਿ ਨਾਦ ਦੇ ਨਾਲ ਪਿਆਰ ਪਿਆ ਹੈ।
ਜਿਹਨੂੰ ਕਹਿੰਦੇ ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿ ਸਮਾਏ। ਜੇ ਅਸੀਂ ਗੁਰਮੁਖ ਨਾਲ ਪਿਆਰ ਕਰਦੇ ਹਾਂ, ਜਿਵੇਂ ਕਹਿੰਦੇ ਇਹ ਤਨ ਵੇਚੀ ਸੰਤ ਵੇ ਪਿਆਰੇ ਪ੍ਰੀਤਮ ਦੇ ਮਿਲਾਏ। ਗੁਰਮੁਖ ਭਾਈ ਸੇਵਾ ਸਿੰਘ ਆ ਜਿਹੜੇ ਸਾਡੇ ਮਨ ਦੇ ਵਿੱਚ ਕਲਪਨਾ ਸਾਰੀ ਖਤਮ ਹੋ ਗਈ। ਉਹਨੇ ਇਹ ਚੀਜ਼ ਦਾ ਦੱਸਿਆ ਵੀ ਜੇ ਕਾਇਆ ਦੇ ਅੰਦਰ ਆ ਨੌ ਖੰਡ ਆ, ਇਹ ਪ੍ਰਿਥਵੀ ਆ, ਜੋ ਬ੍ਰਹਮੰਡੇ ਸੋਈ ਪਿੰਡੇ। ਇਸ ਕਾਇਆ ਅੰਦਰ ਨੌ ਖੰਡ ਪ੍ਰਿਥਵੀ ਹਾਟ ਪੱਟਣ ਬਾਜ਼ਾਰਾ। ਵੀ ਇਸ ਸਰੀਰ ਦੇ ਵਿੱਚ ਨੌ ਖੰਡ ਆ, ਅਸੀਂ ਨੌ ਖੰਡ ਦਾ ਉੱਪਰ ਉੱਠਣਾ, ਦਸਵੇਂ ਜਾ ਕੇ ਵਪਾਰ ਆ। ਤਾਂ ਹੀ ਤਾਂ ਕਹਿੰਦੇ ਨਾ ਅਸੀਂ ਵਣਜਾਰਾ ਬਣਨਾ ਦਸਵੇਂ 'ਚ। ਜਿਹੜਾ ਮਰਦਾ ਨਹੀਂ ਸਾਹਮਣੇ ਖਾਲੀ ਖਲਾ, ਉਹਨੂੰ ਦੇ ਦੇ ਕੇ ਅਸੀਂ ਮਨ ਨੂੰ ਮਨਾਉਣਾ। ਦੱਸਦੇ ਬਾਣੀ 'ਚ ਦੋਏ ਦੀਵੇ ਚੌਦਾਂ ਹਟਨਾਲੇ ਜੇਤੇ ਜੀ ਤੇਤੇ ਵਣਜਾਰੇ। ਕਹਾਂ ਚੌਦਾਂ, ਦੋ ਦੀਵੇ ਚੌਦਾਂ ਹਟਣਾ, ਚੌਦਾਂ ਹੱਟਾ, ਦਸ ਬਰਾਗਣਾ ਚਾਰ ਹੱਟ, ਰਜੋ ਤਮੋ ਸਤੋ ਇੱਕ ਨਾਮ ਦਾ। ਦੋ ਦੀਵੇ ਚੌਦਾਂ ਹਟਨਾਲੇ ਜੇਤੇ ਜੀ ਤੇਤੇ ਵਣਜਾਰੇ। ਖੁੱਲ੍ਹੇ ਹਟੋ ਵਪਾਰ, ਜਾਂ ਖਾਲੀ ਖਲਾ ਇੱਥੇ ਵਪਾਰ ਹੁੰਦਾ। ਜੈ ਚੀਜ਼ ਦਾ ਭੇਦ ਲੱਗਿਆ ਵੀ ਸਾਡਾ ਮਾਲਕ ਹੈਗਾ ਇਹ ਬੜਾ ਪਿਆਰਾ ਭਾਵਨਾ ਵਾਲਾ, ਇੱਕ ਪਿਆਰ ਦਿਖਦਾ ਹੈ। ਜਿਹਨੇ ਪਹਿਚਾਣ ਕਰ ਨਾਮ ਧਿਆਏ ਤਾਂ ਸਤਿਗੁਰ ਪਾਏ, ਜੋ ਇੱਛੇ ਸੋ ਫਲ ਪਾਏ, ਜੋ ਮਨ ਦੇ ਵਿੱਚ ਹੈ। ਨਾਨਕ ਤਿਸ ਕਾ ਸਭ ਕੁਛ ਹੋਵੇ ਜੇ ਵਿੱਚੋਂ ਆਪ, ਜਿਨ੍ਹਾਂ ਨੇ ਵਿੱਚੋਂ ਹੰਕਾਰ ਖਤਮ ਕਰ ਲਿਆ, ਜਿਨ੍ਹਾਂ ਨੇ ਹੰਕਾਰ ਖਤਮ ਕਰ ਲਿਆ ਉਹ ਫਿਰ ਮਹਾਂਪੁਰਖਾਂ ਦੀ ਅਵਸਥਾ ਆਉਂਦੇ। ਫਿਰ ਕਹਿੰਦੇ ਮਹਾਂਪੁਰਖਾਂ ਬੋਲਣਾ ਹੋਵੇ ਕਿਤੇ ਪਰਥਾਏ, ਓਏ ਅੰਮ੍ਰਿਤ ਭਰੇ ਭਰਪੂਰ ਹੈ ਉਹਨਾਂ ਤਿਲ ਨ ਤਮਾਏ। ਜਿਹੜੇ ਮਾਲਕ ਆ ਉਹ ਕਿਰਪਾ ਵਾ ਸਾਨੂੰ ਉਹ ਸ਼ਬਦ ਲੈ ਕੇ ਜਾਂਦੇ ਆ ਸਾਡੇ ਅੰਦਰ ਦੇ ਵਿੱਚ ਜਿਹੜਾ ਬਾਜ਼ਾਰ ਆ। ਤਾਂ ਹੀ ਕਿਹਾ ਇਸ ਕਾਇਆ ਅੰਦਰ ਨੌ ਖੰਡ ਪ੍ਰਿਥਵੀ ਹਾਟ ਪੱਟਣ ਬਾਜ਼ਾਰਾ, ਇਸ ਕਾਇਆ ਅੰਦਰ ਨਾਮ ਨੌ ਨਿਧ ਪਾਈਏ ਗੁਰ ਕੇ ਸਤ ਵਿਚਾਰਾ। ਪਹਿਲਾਂ ਤਾਂ ਗੁਰੂ ਦਾ ਸ਼ਬਦ ਦਾ ਵਿਚਾਰ ਬਾਹਰ ਚੌ ਸੱਤੀ ਅੰਕਾਂ ਵਿੱਚ ਇਹਦੇ ਵਿਚਾਰ ਲਈ ਤਨ ਨੂੰ ਮਨਾਇਆ, ਫਿਰ ਸਾਡੇ ਅੰਦਰ ਸ਼ਬਦ ਪ੍ਰਗਟ ਹੁੰਦਾ, ਫਿਰ ਉਹਨੂੰ ਸੁਣ ਸੁਣ ਕੇ ਆਤਮਾ ਨੂੰ ਮਨਾਉਣਾ, ਜਿਹਦਾ ਆਪਾਂ ਅੱਜ ਵਿਚਾਰ ਕਰਨਾ ਆਤਮ ਰਾਮ ਪ੍ਰਗਾਸਿਆ ਸਹਿਜੇ ਸੁਖ ਰਾਮ।
ਅਸੀਂ ਉਸ ਸ਼ਬਦ ਨੂੰ ਵਿਸਾਰ ਚੁੱਕੇ ਹਾਂ ਜਿੱਥੋਂ ਆਤਮਾ ਨੇ ਸਾਡੇ ਨਾਲ ਮਿਲਾਪ ਕਰਨਾ ਸੀ। ਗੁਰ ਕਾ ਸ਼ਬਦ ਵਿਸਾਰਿਆ ਦੂਜੇ ਪਾਏ ਰਚਾਨ। ਅਸੀਂ ਤੇਰੇ ਕੋਲ ਭੁੱਖ ਦੁੱਖ ਰਹਿ ਗਏ। ਜੇ ਇਹ ਚੀਜ਼ ਦਾ ਪਤਾ ਲੱਗਿਆ, ਕਹਿੰਦਾ ਸੋ ਸੋ ਸੱਚਾ ਵਿਸਰੇ ਧ੍ਰਿਗ ਜੀਵਨ ਸੰਸਾਰ। ਪਤਾ ਲੱਗ ਗਿਆ ਵੀ ਜਦ ਮਾਲਕ ਵਿਸਰ ਗਿਆ, ਅਸੀਂ ਜਿਹੋ ਜਿਹੇ ਦੁਨੀਆ ਤੇ ਆਏ ਨਾ ਆਏ। ਨਜ਼ਰ ਕਰੇ ਤਾਂ ਵਿਸਰੇ ਗੁਰਮਤਿ ਵਿਚਾਰ। ਨਜ਼ਰ ਕਰੇ ਨਾ ਵਿਸਰੇ, ਜੇ ਉਹ ਮਾਲਕ ਸਾਡੇ ਕਿਰਪਾ ਕਰ ਦੇਵੇ। ਮਾਲਕ ਨੇ ਕਿਰਪਾ ਕੀਤੀ ਆ ਵੀ ਇਹ ਕਾਇਆ ਦੇ ਅੰਦਰ ਬਹੁਤ ਕੁਝ ਹੋਇਆ, ਪਿਆਰ ਭਾਵਨਾ ਬ੍ਰਹਮਾ ਵਿਸ਼ਨ ਜੋ ਵੀ ਹੈ ਵਿੱਚ ਆ। ਕਹਿੰਦਾ ਗੁਰਮੁਖ ਹੋਵੇ ਸੋ ਕਾਇਆ ਖੋਜੇ, ਹੋਰ ਸਭ ਭਰਮ ਭੁਲਾਈ। ਇਹ ਗੁਰਮੁਖ ਆ ਕਾਇਆ ਦਾ ਦੇਖਦਾ ਵੀ ਇਹ ਸਾਨੂੰ ਕਿਉਂ ਮਿਲੀ ਆ, ਕਾਹਦੀ ਖਾਤਰ ਮਿਲੀ ਆ, ਉਹਨੂੰ ਖੋਜਦਾ। ਅਸੀਂ ਬਾਹਰ ਖੋਜਦੇ, ਕਾਇਆ ਨੂੰ ਕਦੇ ਖੋਜਿਆ ਨਹੀਂ ਹੈਗਾ। ਜਿਸ ਨੂੰ ਦੇ ਸੋਈ ਜਨ ਪਾਵੇ, ਹੋਰ ਕਿਆ ਕੋ ਕਰੇ ਚਤੁਰਾਈ। ਇਹ ਤੇ ਬਖਸ਼ ਕਰਦਾ। ਤਾਂ ਹੀ ਮਾਲਕ ਕਹਿੰਦੇ ਆ ਵੀ ਜਿਹਦੀ ਭਗਤੀ ਆ ਨਿਰਾਲੀ ਆ। ਨਾਨਕ ਹਰ ਕੀ ਭਗਤ ਨਿਰਾਲੀ, ਗੁਰਮੁਖ ਬਿਰਲਾ ਕੀਜੇ। ਜਿਹੜੀ ਭਗਤੀ ਆ ਇਹ ਇਹ ਅਲੱਗ ਆ, ਨਿਰਾਲੀ ਆ, ਆਪਣੇ ਸਰੀਰ ਦੇ ਵਿੱਚੋਂ ਭਗਤੀ ਚੱਲਦੀ ਆ। ਗੁਰਮੁਖ ਖੇਤੀ ਹਰ ਅੰਤਰ ਬੀਜੀਏ, ਅੰਦਰ ਹਾ ਲੀਜੇ ਸ੍ਰੀ ਜਮਾਇ ਰਾਮ। ਮਾਲਕ ਨੇ ਦੱਸਤਾ ਪੰਜ ਸੌ ਅੱਠ ਅੰਕ ਤੇ, ਪੰਜ ਸੌ ਅਠਾਹਠ ਅੰਕ ਤੇ ਜਿਹੜੀ ਖੇਤੀ ਆ ਨਾ, ਉਹ ਅੰਦਰ ਬੀਜਣੀ ਆ। ਗੁਰਮੁਖ ਖੇਤੀ ਹਰ ਅੰਤਰ ਬੀਜੀਏ, ਹਾ ਲੀਜੇ ਸ੍ਰੀ ਜਮਾਇ ਰਾਮ। ਆਪਣੇ ਘਰ ਅੰਦਰ ਰਸ ਪੁੱਛ ਤੂੰ, ਲਾਹਾ ਲੈ ਪਰਥਾਇ ਰਾਮ। ਵੀ ਆਪਣੇ ਅੰਦਰ ਰਸ, ਜਿਹਦੇ ਬਾਣੀ 'ਚ ਕਹਿੰਦੇ ਆ, ਜਿਨ ਹਰ ਰਸ ਨਾਮ ਨਾ ਪਾਇਆ ਤੇ ਭਾਗਣੀ ਜਮ ਪਾਸ। ਕਹਿੰਦਾ ਮਨਮੁਖ ਆ, ਕਠੋਰ ਆ, ਜੇ ਰਸ ਨਹੀਂ ਆਉਂਦਾ ਭਿੱਜਦਾ ਨਹੀਂ ਹੈਗਾ। ਮਨਮੁਖ ਮਨ ਨਾ ਭਿੱਜੇ ਅਤ ਮੈਲੇ ਚਿੱਤ ਕਠੋਰ, ਸੱਪੇ ਦੁੱਧ ਪਿਆਈਏ ਅੰਦਰ ਬਿਸਨ ਘੋਰ। ਕਹਿੰਦਾ ਸੱਪ ਨੂੰ ਜਿੰਨੀ ਮਰਜ਼ੀ ਦੁੱਧ ਪਾਏ ਉਹਦੀ ਜ਼ਹਿਰ ਨਹੀਂ ਹਟਦੀ ਹੈਗੀ, ਉਹ ਡੰਗ ਮਾਰਨਾ ਹੀ ਮਾਰਨਾ। ਇਸੇ ਤਰ੍ਹਾਂ ਲੋਕਾਂ ਦੀਆਂ ਵਡਿਆਈਆਂ ਵਾ। ਜੇ ਇਹ ਚੀਜ਼ ਦਾ ਭੇਦ ਲੱਗ ਗਿਆ, ਪਤਾ ਲੱਗ ਗਿਆ ਵੀ ਮਾਲਕ ਸਾਡੇ ਨਾਲ ਆ, ਫਿਰ ਤਾਂ ਆਪ ਦੱਸਦੇ ਆਪਾਂ ਨੂੰ, ਕਹਿੰਦੇ ਸੱਚੇ ਆਪਣਾ ਖੇਲ ਰਚਾਇਆ ਆਵਾ ਗੌਣ ਪਸਾਰਾ। ਜਿਹੜਾ ਤ੍ਰੈ ਗੁਣ ਆਉਣਾ ਜਾਣਾ, ਪੂਰੇ ਸਤਿਗੁਰ ਆਪ ਦਿਖਾਇਆ, ਸੱਚ ਨਾਮ ਨਿਸਤਾਰਾ। ਵੀ ਪੂਰਾ ਸਤਿਗੁਰ ਕੌਣ ਆ? ਪੂਰੇ ਗੁਰ ਕਾ ਸੁਣ ਉਪਦੇਸ਼, ਸਤਿਗੁਰ ਆਪਣਾ ਸੇਵੀਏ, ਦੁੱਖਾਂ ਕਾ ਹੋਏ ਨਾਸ, ਨਾਨਕ ਨਾਮ ਤੇ ਕਾਰਜ ਰਸ। ਅਸੀਂ ਸੰਤਾਂ ਨਾਲ ਵੈਰ ਕਰਦੇ ਹਾਂ, ਦੁਸ਼ਟਾਂ ਨਾਲ ਦੋਸਤੀ ਨਾਲ ਸੰਤਾਂ ਵੈਰ ਕਰਾਨਾ, ਆਪ ਡੁੱਬੇ ਕੁਟੁੰਬ ਸਿਉ ਸਗਲੇ ਕੁਲ ਡੁੱਬੇ। ਉਹਨੇ ਆਪ ਡੁੱਬਣਾ ਤੇ ਆਪ ਡੁੱਬ ਜਾਣਾ। ਮਾਲਕ ਇਸ ਤਰ੍ਹਾਂ ਬਖਸ਼ ਕਰਦੇ ਆ, ਜਿਹੜਾ ਨਾਮ ਆ ਉਹ ਆਪਣੇ ਅੰਦਰ ਆ, ਸਭ ਕੁਛ ਘਰ ਮੈਂ ਬਾਹਰ ਨਹੀਂ, ਬਾਹਰ ਟੁਰਤ ਭਰਮ ਭੁਲਾਈ। ਇਸ ਕਾਇਆ ਸਾ ਕਾਇਆ ਜੋ ਸਤਿਗੁਰ ਸੇਵੇ ਸੱਚੇ ਆਪ ਸਵਾਰੀ, ਬਿਨ ਨਾਮੇ ਦਰ ਢੋਈ ਨਹੀਂ ਤਾਂ ਜਮ ਕਰੇ ਖੁਆਰੀ। ਨਾਨਕ ਸੱਚ ਵਡਿਆਈ ਪਾਏ ਜਿਸਨੂੰ ਹਰ ਕਿਰਪਾ ਧਾਰੀ। ਜਦ ਇਹ ਚੀਜ਼ ਦਾ ਪਤਾ ਲੱਗ ਗਿਆ, ਭੇਤ ਆ ਗਿਆ ਵੀ ਸਾਡਾ ਮਨ ਮੰਨ ਗਿਆ, ਲਾਹਾ ਪਰਥਾਏ ਹਰ ਮਨ ਵਸਾਏ ਤਨ ਖੇਤੀ ਵਪਾਰਾ। ਜਾਂ ਅੰਦਰੋਂ ਭਰਮ ਖਤਮ ਹੋ ਗਿਆ ਤਾਂ ਲਾਹਾ ਮਿਲਣ ਲੱਗ ਗਿਆ। ਹਰ ਨਾਮ ਧਿਆਏ ਮਨ ਵਸਾਏ ਬੂਝੇ ਗੁਰ ਵਿਚਾਰਾ। ਜਦ ਫਿਰ ਬੁੱਝਣ ਲੱਗ ਗਿਆ, ਫਿਰ ਖੇਤੀ ਕਰਦਾ। ਮਨਮੁਖ ਖੇਤੀ ਵਣਜ ਕਰ ਥਾਕੇ ਤ੍ਰਿਸ਼ਨਾ ਭੁੱਖ ਨ ਜਾਏ, ਨਾਨਕ ਨਾਮ ਬੀਜ ਮਨ ਅੰਦਰ ਸੱਚੇ ਸਭ ਸਵਾਏ। ਜੇ ਅਸੀਂ ਘਰ ਦੇ ਵਿੱਚ ਖੇਤੀ ਕਰਦੇ ਹਾਂ, ਵਪਾਰ ਕਰਦੇ ਹਾਂ, ਸਾਰੇ ਪਰਥਾਏ ਪੈਂਦੇ, ਹਰ ਵਪਾਰ ਸੇ ਜਨ ਲਾਗੇ ਇਹਨਾਂ ਮਸਤਕ ਮਣੀ ਬੜ ਭਾਗੋ ਰਾਮ। ਜੇ ਮਸਤਕ ਦੇ ਆਨੰਦ ਸਭ ਚੱਲ ਪਿਆ, ਜਿਵੇਂ ਮਸਤਕ ਪਦਮ ਦੁਆਲੇ ਮਣੀ ਮਾਹੇ ਨਿਰੰਜਨ ਤੇਰੇ ਪਤਣੀ। ਜਾਂ ਸ਼ਬਦ ਆਪਣੇ ਆਲੇ ਦੁਆਲੇ ਵੱਜ ਗਏ ਨਾ, ਮਾਲਕ ਦਾ ਤੇ ਸਾਡੇ ਨਿੱਜ ਘਰ 'ਚ ਵਾਸ ਆ ਗਿਆ। ਨਿੱਜ ਘਰ 'ਚ ਅਸੀਂ ਵਾਸ ਹੋ ਗਿਆ, ਸਾਡਾ ਜਨਮ ਕੱਟਿਆ ਗਿਆ। ਨਿੱਜ ਘਰ ਮਹਿਲ ਪਾਓ ਸੁਖ ਸਹਿਜੇ ਬਹੁ ਨੋ ਫਿਰਾ। ਗੁਰਮਤਿ ਮਨ ਨਿਜ ਘਰ ਵਸਿਆ ਸੱਚੇ ਸ਼ਬਦ ਬਰਾਗੋ ਰਾਮ। ਮੁਖ ਮਸਤਕ ਭਾਗੋ ਸਭ ਬਰਾਗੋ ਸਾਚ ਰਤੇ ਵਿਚਾਰੀ। ਨਾਮ ਬਿਨਾ ਸਭ ਜਗ ਬਉਰਾਨਾ ਸਭ ਦੇ ਹਉਮੈ ਮਾਰੀ। ਹੁਣ ਨਾਮ ਕੀ ਆ? ਨਾਮ ਸਾਡੇ ਅੰਦਰ ਆ। ਨਾਮ ਰਸ ਪਰਮੇਸ਼ਰ ਦਿੰਦਾ, ਉਸ ਆਵਾਜ਼ ਦੇ ਵਿੱਚ ਰਸ ਆ। ਉਹ ਇੱਕ ਦਰਖਤ ਆ, ਜਿਵੇਂ ਆਪਾਂ ਦਰਖਤ ਨੂੰ ਫਲ ਲੱਗਦਾ ਨਾ, ਫਿਰ ਮਿਠਾਸ ਪਾਉਂਦਾ। ਇਸੇ ਤਰ੍ਹਾਂ ਅਸੀਂ ਉਸ ਨੂੰ ਸੁਣਾਂਗੇ, ਸੁਣਦੇ ਸੁਣਦੇ ਸ਼ਬਦ ਨਾਲ ਪਿਆਰ ਪਊਗਾ, ਫਿਰ ਸਾਡੇ ਅੰਦਰ ਮੱਤ ਉਪਜੂ। ਮੱਤ ਉਦੋਂ ਉਪਜਣੀ ਜਦ ਅਸੀਂ ਉਹ ਸ਼ਬਦ ਨੂੰ ਸੁਣਾਂਗੇ।
ਕਿਉਂ ਉਪਜਦੀ ਹੈ ਮੱਤ? ਮਾਲਕ ਦੱਸਦੇ ਆ, ਸਾਚੇ ਸ਼ਬਦ ਲਾਗ ਮਤ ਉਪਜੇ, ਗੁਰਮੁਖ ਨਾਮ ਸੁਹਾਗੋ। ਜਦ ਅਸੀਂ ਸ਼ਬਦ ਨਾਲ ਲੱਗਦੇ ਹਾਂ, ਫਿਰ ਮਾਲਕ ਕਿਰਪਾ ਕਰਦਾ। ਸਾਚੇ ਸ਼ਬਦ ਲਾਗ ਮਤ ਉਪਜੇ, ਗੁਰਮੁਖ ਨਾਮ ਸੁਹਾਗੋ। ਨਾਨਕ ਸ਼ਬਦ ਮਿਲੇ ਭਉ ਭੰਜਨ, ਹਰ ਰਾਵੇ ਮਸਤਕ ਭਾਗੋ। ਜੇ ਸਾਨੂੰ ਇਹ ਚੀਜ਼ ਦਾ ਭੇਤ ਆ ਗਿਆ, ਪਤਾ ਲੱਗ ਗਿਆ, ਮਾਲਕ ਨੇ ਕਿਰਪਾ ਕਰਤੀ, ਨਾਮ ਦੀ ਦਾਤ ਬਖਸ਼ੀ, ਸਾਡੇ ਆਨੰਦ ਸਭ ਚੱਲਣ ਲੱਗ ਗਿਆ, ਅਸੀਂ ਫਿਰ ਖੇਤੀ ਕਰਨ ਲੱਗ। ਖੇਤੀ ਵਣਜ ਸੱਚ ਹੁਕਮ ਹੈ, ਹੁਕਮੇ ਮਨ ਵਡਿਆਈ ਰਾਮ। ਗੁਰਮਤਿ ਹੁਕਮ ਬੁੱਝੀਏ, ਹੁਕਮੇ ਮੇਲ ਮਿਲਾਈ ਰਾਮ। ਹੁਕਮ ਦੇ ਅੰਦਰ ਤੇ ਕਹਿੰਦੇ ਹੁਕਮ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ। ਹੁਕਮ ਮਿਲਾਈ ਸਹਿਜ ਸਮਾਈ, ਗੁਰ ਕਾ ਸਾਧ ਅਪਾਰਾ। ਸੱਚੀ ਵਡਿਆਈ ਗੁਰ ਤੇ ਪਾਈ, ਸੱਚ ਸਵਾਰਨਹਾਰਾ। ਜਿਹੜੀ ਸੱਚੀ ਵਡਿਆਈ ਆ ਗੁਰੂ ਤੋਂ, ਜਿਹੜਾ ਆਪਣੇ ਅੰਦਰ ਬੈਠਾ। ਭਉ ਭੰਜਨ ਪਾਇਆ ਆਪ ਗਵਾਇਆ, ਗੁਰਮੁਖ ਮੇਲ ਮਿਲਾਈ। ਕਹੋ ਨਾਨਕ ਨਾਮ ਨਿਰੰਜਣ ਅਗੰਮ ਗੋਚਰ, ਹੁਕਮੇ ਰਿਆ ਸਮਾਈ। ਇਹਦਾ ਗੁਰ ਪਿਆਰੇ, ਆਪਾਂ ਜੇ ਹੁਕਮ ਜਾਵਾਂਗੇ, ਜਿਹੜਾ ਫਿਰ ਸਾਡਾ ਜਨਮ ਆ ਉਹ ਸਫਲ ਹੋ ਜੂ। ਗੁਰਮੁਖ ਜਨਮ ਸਕਾਰਥਾ ਸੱਚੇ ਸ਼ਬਦ ਲਗਾਨਾ, ਆਤਮ ਰਾਮ ਪ੍ਰਗਾਸਿਆ ਸਹਿਜੇ ਸੁਖ ਰਹਨ। ਇਸ ਤਰ੍ਹਾਂ ਮਾਲਕ ਬਖਸ਼ ਕਰੇ, ਨਾਮ ਦਾਤ ਬਖਸ਼ੇ, ਲੋਕ ਸੁਖੀ ਪਰਲੋਕ ਸੇਲੇ ਕਰੇ, ਆਪਦੇ ਚਰਨਾਂ ਜੋੜੇ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।